ਜੇਲ੍ਹ ਚੋਂ ਪਰੋਲ ਤੇ ਬਾਹਰ ਆਏ ਬੰਦੀ ਸਿੰਘ ਗਰਦੀਪ ਸਿੰਘ ਖੇੜਾ ਅਤੇ ਅਕਾਲੀ ਦਲ ਦੇ ਪ੍ਰਧਾਨ ਸਖਬੀਰ ਸਿੰਘ ਬਾਦਲ ਨੇ ਬੀਤੇ ਦਿਨੀ ਸਿਮਰਜੀਤ ਸਿੰਘ ਮਾਨ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਦਿੱਤਾ ਸੀਗਾ ਜਿਸ ਦੇ ਵਿੱਚ ਉਹਨੇ ਕਿਹਾ ਸੀ ਸਿਮਰਜੀਤ ਸਿੰਘ ਮਾਨ ਇੱਕ ਪਾਸੇ ਤਾਂ ਖਾਲਿਸਤਾਨ ਦੀ ਗੱਲ ਕਰਦੇ ਆ ਪਰ ਦੂਜੇ ਪਾਸੇ ਉਹ ਸੰਵਿਧਾਨ ਨੂੰ ਮੰਨਦੇ ਜਿਦ ਚੱਲਦੇ ਆ ਹੁਣ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸਖਬੀਰ ਸਿੰਘ ਬਾਦਲ ਅਤੇ ਗਰਦੀਪ ਸਿੰਘ ਖੇੜਾ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਗਿਆ ਆਓ ਸੁਣਦੇ ਹਾਂ ਉਨ੍ਹਾ ਦਾ ਕੀ ਕਹਿਣਾ ਜਿਹੜੇ ਭਾਈ ਕਰਦੀਪ ਸਿੰਘ ਖੇੜਾ ਨੇ ਉਹਨਾਂ ਵੱਲੋਂ ਜਿਹੜਾ ਇੱਕ ਵਿਵਾਦਿਤ ਬਿਆਨ ਬੜਾ ਚਰਚਾ ਦੇ ਵਿੱਚ ਆ ਰਿਹਾ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਪਿਛਲੇ ਦਿਨੀ ਬਾਦਲਾਵਲੋਂ ਇੱਕ ਕਾਨਫਰੰਸ ਕੀਤੀ ਦੀ ਰੱਖੜ ਪੰਜਾਬ ਮੋਕੇ ਉਹਦੇ ਵਿੱਚ ਕਰਦੀਪ ਸਿੰਘ ਖੇੜਾ ਨੇ ਜਿਹੜਾ ਬਿਆਨ ਦਿੱਤਾ ਹੈ ਇਹ ਕਿ ਸਰਦਾਰ ਮਾਨ ਦੀ ਕੁਰਬਾਨੀ ਬਾਰੇ ਸਵਾਲ ਠਾਗੇ ਸਰਦਾਰ ਮਾਨ ਬਾਰੇ ਕਿਆ ਕਿਆ ਜੋ ਨਿਬੰਧੀ ਸਿੰਘਾਂ ਬਾਰੇ ਗੱਲ ਕੀਤੀ ਜਾਂ ਪਿਛੜੀ ਖੇੜਾ ਸਾਹਿਬ ਨੂੰ ਪਹਿਲਾ ਕਾਪੜਾ ਸਪੈਕਟ ਕਰਨਾਂ ਕਿੰਦਾਂ ਜਿਹੜੀ 34 ਸਾਲ ਜੇ ਕੱਟੀ ਉਹ ਕਿਉਂ ਕੱਟੀ ਖੇੜਾ ਸਾਹਿਬ ਦਾ ਪਿਛੇ ਜੀ ਇੱਕ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਕਾਲੇ ਦਿਨਾਂ ਦੀ ਸ਼ੁਰੂਆਤ ਜਿਹੜੇ ਅੱਜ ਕੱਲ ਦੇ ਨੌਜਵਾਨ ਕਰ ਰਹੇ ਨੇ ਜਾਂ ਯਾਦੂ ਕਰ ਰਹੇ ਨੇ ਤੇ ਜਿਹੜੇ ਪਿਛਲੇ ਜਿਹੜੀ ਕਾਲੇ ਜਿਹਨੇ ਲੰਘ ਕੇ ਗਏ ਨੇ ਉਹ ਖਿਰਾਫਾਂ ਦਾ ਕਹਿਣਾ ਸੀ ਕਿ ਕੌਮ ਉਹਨਾਂ ਨੂੰ ਦੁਬਾਰਾ ਨਹੀਂ ਜਣਾਉਣੀ ਮੈਂ ਇਹ ਪੁੱਛਣਾ ਚਾਹਣਾ ਵੀ ਕੀ ਇਹ ਸਭ ਕਿਤੇ ਨਹੀਂ ਵੀ ਜਿਹੜੇ ਬਲਦੀ ਸਿੰਘ ਰਟ ਚੌਦੀ ਚੌਕੀ ਯਾਦ ਕੀ ਕਿਸਾਨਾਂ ਤੋਂ ਜਿੰਨਾਂ ਤੇ ਬੈਠੇ ਨੇ ਇਹ ਜਿਹੜੇ ਪਿਛਲੇ ਬਾਣੇ ਦਿਨ ਆਏ ਸੀ ਕੌਮ ਤੇ ਕਿ ਉਹਦੇ ਦੋਸ਼ੀ ਤੁਸੀਂ ਕੌਮ ਦੇ ਉਹਨਾਂ ਬਲਦੀ ਸਿੰਘਾਂ ਨੂੰ ਕਹਿੰਦੇ ਜੇ ਜਿਹੜਾ ਤੁਸੀਂ ਕਾਲਜਾਂ ਦੀ ਗੱਲ ਕਰ ਰਹੇ ਜੇ ਜਿਹੜਾ ਤੁਸੀਂ ਵਾਰ-ਵਾਰ ਇਹ ਟਾਰਗੇਟ ਕਰ ਰਹੇ ਜੇ ਵੀ ਪੁਲਿਸ ਬੱਚਿਆਂ ਨੂੰ ਕਿਉਂਕਿ ਇਹਦੇ ਮਾਰੇ ਜੀ ਜਾਂ ਪੁਲਿਸ ਬੱਚਿਆਂ ਨੂੰ ਕਿਉਂ ਚੋਟੇ ਜਿਹੜਾ ਸੁੱਟੇ ਜੀ ਇਹ ਪਿਛਲੇ ਜਿਨ੍ਹਾਂ ਦੀ ਯਾਦ ਦਿਵਾ ਕੇ ਕੀ ਤੁਸੀਂ ਭਾਜਪਾ ਜਾਂ ਕਾਂਗਰਸ ਦੀ ਖੇਡ ਚੇਡ ਰਹਾ ਹੈ ਜਿਹੜੇ ਹਰ ਵੇਲੇ ਲੋਕਾਂ ਨੂੰ ਇਹ ਗੱਲ ਕਹਿ ਦਿੰਦੇ ਨੇ ਕਿ ਵੇਖੋ ਜੀ ਸੁਦਰ ਜਾਓ ਦੀ ਤਾਂ ਪਿਛਲੇ ਕਾਲੇ ਦਿਨਾਂ ਦੇ ਕਿ ਤਮਕੀਆਂ ਦਿੱਤੀਆਂ ਜਾਂ ਕਿ ਨੇ ਅੱਜ ਤੁਸੀਂ ਵੀ ਉਹਨਾਂ ਨਹੀਂ ਆ ਕੇ ਬਾਦਲਾਂ ਦੀ ਗੋਲੀਕੋਲ ਕੀ ਜਿਹੜੇ ਬਾਦਲ 2015 ਦੇ ਵਿੱਚ ਜਿਨ੍ਹਾਂ ਨੇ ਕਿਹਾ ਸੀ ਕਿ ਹਵਾਰਾ ਇੱਕ ਕਾਦਲ ਹੈ ਉਹ ਨੂੰ ਜੇ세ਦਾਨੀ ਮੰਨਿਆ ਜਾ ਸਕਦਾ ਹੈ ਜਿਹੜੇ ਬੰਦੀ ਸਿੱਖ ਨੇ ਉਹ ਜਿੱਨਾਂ ਦੇ ਬੈਠੇ ਨਹੀਂ ਉਹ ਜ਼ਰੂਰ ਕਰਕੇ ਬੈਠੇ ਨੇ ਉਹਨਾਂ ਨੂੰ ਅਸੀਂ ਬੰਦੀ ਸਿੱਖ ਕਿਵੇਂ ਕਹਣੀਏ ਜਦੋਂ ਭਾਈ ਗਰਬਖਸ ਸਿੰਘ ਨੇ ਟੋਖੜ ਤਾਂ ਰੱਖੀ ਸੀ ਉਹ ਬਾਦਲ ਬੰਦੀ ਸਿੱਖਾਂ ਦੇ ਰੋਲਡ ਬੋਲਦੇ ਸੀ ਜਿਹੜੇ ਬਾਦਲ ਜਿਨ੍ਹਾਂ ਦੇ ਰਾਜ ਦੇ ਵਿੱਚ ਕਈ ਬੰਦੀ ਸਿੱਖ ਬਣ ਗਏ ਅੱਜ ਤੁਸੀਂ ਉਹਨਾਂ ਦੀ ਸਟੇਜ ਤੇ ਕਿਹੜੀਆਂ ਟਾਰਾ ਮਾਰ ਰਹੇ ਜੇ ਇਹ ਖੀਰਾ ਸਾਹਿਬ ਨੂੰ ਦੁਆਬ ਜਿੱਦਾਂ ਪੈਗਾ ਇਹਨੂੰ ਆਪਣਾ ਨੂੰ ਦੱਸਣਾ ਪੈਣਾ ਕਿ ਕਿਹੜੇ ਐਕਸ਼ਨ ਕੀਤੇ ਸੀ ਤੇ ਕਿਸ ਕਾਰਨ ਤੁਸੀਂ ਗੇਲ ਦੇ ਵਿੱਚ ਗਏ ਕੀ ਤੁਹਾਡਾ ਐਕਸ਼ਨ ਗਲਤ ਸੀ ਜੇ ਗਲਤ ਸੀ ਜੇ ਫਿਰ ਤੁਸੀਂ ਕਾਲੇ ਦਿਨਾਂ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਜੀ ਤੁਸੀਂ ਗੈਰਕਾਨੂੰਨੀ ਗੱਲ ਤੁਸੀਂ ਤੇ ਤੁਹਾਡੇ ਤੇ ਸਜ਼ਾ ਸਹੀ ਹੋਈ ਹੈ ਜੇ ਤੁਸੀਂ ਸਹੀ ਐਕਸ਼ਨ ਕੀਤੇ ਸੀ ਕੌਮ ਵਾਸਤੇ ਕੌਮ ਦੀ ਆਜ਼ਾਦੀ ਵਾਸਤੇ ਲੜੇ ਸੀ ਫਿਰ ਤੁਹਾਨੂੰ ਬਾਦਲਾਂ ਦੀ ਝੋਲੀ ਚ ਪੈ ਕੇ ਜਾਣ ਦਾ ਜਾਂ ਪੈਣ ਦਾ ਕੀ ਜ਼ਰੂਰਤ ਪੈਗੀ ਵੀ ਤੁਸੀਂ ਬਾਦਲਾਂ ਦੀ ਝੋਲੀ ਕਿਤੇ ਪੈ ਕਿਹੜਾ ਸਾਡ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਗਾ ਇਹ ਨਹੀਂ ਹੁੰਦਾ ਕਿ ਕੋਈ ਜੇਲ੍ਹ ਦੇ ਵਿੱਚ ਕੱਟ ਆਇਆ ਤੇ ਉਹ ਸਾਰਿਆਂ ਤੋਂ ਸਾਬੂ ਹੋ ਜਾਂਦਾ ਹੈ ਉਹ ਸਾਰੇ ਪਿਛਲੇ ਐਕਸ਼ਨ ਕੀ ਕੀਤੇ ਨੇ ਉਹਦੀ ਕੁਰਬਾਨੀ ਕੀ ਏ ਸਾਲਾਂ ਦੀ ਜਦੋਂ ਨੂੰ ਵੇਖਣੀ ਆ ਪੈਣ ਗਿਆ ਇਹ ਨਹੀਂ ਕਿ ਜੇਲ੍ਹ ਦੇ ਵਿੱਚ ਟਵਾ ਕੇ ਤੇ ਕੌਮ ਦੀ ਉਹਨਾਂ ਜਿਹੜਾ ਜਿੰਨਾ 40 ਸਾਲ ਤੋਂ ਕੌਮ ਦੀ ਇਜਾਜ਼ਤੀ ਗੱਲ ਕਰਦੇ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਤੁਸੀਂ ਇਹ ਚੱਲੇ ਰਹੇ ਜਿਨ੍ਹਾਂ ਨੇ ਆਪਣੀ ਕੌਮ ਬਦਲੇ ਆਪਣੇ ਘਰੋ ਜਾਰੇ ਨੇ ਜਿਨ੍ਹਾਂ ਨੇ ਕੌਮ ਬਦਲੇ ਪਿਛਲੇ 40 ਸਾਲਾਂ ਤੋਂ ਰਾਜ ਭਾਗ ਤੋਂ ਦੂਰ ਰਹਿ ਕੇ ਏ ਰਾਜ ਭਾਗ ਦੀ ਪ੍ਰਾਪਤੀ ਦੀ ਥਾਂ ਤੇ ਕੌਮ ਦੀ ਗੱਲ ਕਰਦੇ ਆਂ ਕੌਮ ਦੀ ਇਜਾਜ਼ਤੀ ਦੀ ਲੜੇ ਨੇ ਸਰਦਾਰ ਸਿਮਰਤੀ ਸਿੰਘ ਮਾਨ ਦੇ ਵਿਰੋਧਕ ਕਿਹੜਾ ਸਾਹਬ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਕਿਉਂਕਿ ਉਹ ਮਾਰ ਸਾਹਬ ਦੀ ਕੁਰਬਾਨੀ ਦੇ ਇਲਾਕੇ ਤੱਕ ਵੀ ਨਹੀਂ ਗਏ ਇਹ ਮੈਂ ਕਿ ਜ਼ਰੂਰ ਬੇਨਤੀ ਕਰਾਂ ਕਿ ਕਿਹੜਾ ਸਾਹਬ ਕਿਹੜਾ ਸਾਹਬ ਜਿਹੜੀ ਕਾਰਨ ਤੁਸੀਂ ਜੇਲ੍ਹ ਚ ਗਏ ਕੀ ਉਹ ਗੋਮ ਨੂੰ ਸਪਸ਼ਟ ਕਰੋਗੇ ਕਿ ਤੁਸੀਂ ਕਿੰਨਾ ਕਾਰਨਾ ਕਰਕੇ ਜੇਲ੍ਹ ਚ ਗਏ ਤੇ ਜਿਹੜੀ 2016 ਦੇ ਵਿੱਚ ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਮਿਲੀ ਸੀ ਪਰੋਲ ਉਹਦੇ ਵਿੱਚ ਬਾਦਲਾਂ ਨੇ ਕਿਸ ਤਰ੍ਹਾਂ ਹੱਥ ਸੀ ਉਹ ਤਾਂ ਕੋਲ ਉਹਨਾਂ ਮੇਰੀ ਅੱਜ ਤੁਸੀਂ ਬਾਦਲਾਂ ਨੂੰ ਕਹਿ ਰਹੇ ਜੀ ਜੇ ਤੁਸੀਂ ਬਾਦਲਾਂ ਤੇ ਇੰਨੇ ਇਹ ਤਹਿਸੀ ਜੋ ਜਾਂ ਬਾਦਲਾਂ ਦੇ ਰਾਜ ਤੇ ਨੇ ਕੋਈ ਸੋ ਤੇ ਫਿਰ ਤੁਹਾਨੂੰ ਬੰਦੀ ਸਿੱਖ ਕਿਉਂ ਬੜਿਆ ਅੱਜ ਤੱਕ ਤੁਹਾਨੂੰ ਤੁਹਾਡੀ ਜਿਹੜੀ ਸਜ਼ਾ ਸੀ ਉਹ maaf ਕਿਉਂ ਨਹੀਂ ਹੋਈ ਜਿਹੜੇ ਬਾਦਲ ਬਾਰਾ ਸਾਹਿਬ ਵਰਕਿਆਂ ਨੂੰ ਕਾਬਲ ਕਹਿ ਕੇ ਸੰਬੋਧਨ ਕਰਦੇ ਨੇ ਜਿੰਨਾ ਬਿਲ ਸਿੰਘ ਤੇ ਸਤਲ ਸਿੰਘ ਨੂੰ ਆਕਵਾ ਦੀ ਕਰਾਨਿਆ ਹੋਇਆ ਤੁਸੀਂ ਉਹਨਾਂ ਦੀ ਝੋਲੀ 'ਚ ਬੈਠ ਗਏ ਜਿਹੜੇ ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਿਰਤੀ ਵੇਲੇ ਜਿਹੜਾ ਰੋਲ ਨਭਾਇਆ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਬਾਦਲ ਹੋ ਗਏ ਕੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜਾਂ ਕੌਮ ਦਾ ਕੋਈ ਵਾਸਤਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬਿਰਤੀ ਹੁੰਦੀ ਏ ਸਿੱਖਾਂ ਦੇ ਕਤਲ ਕੀਤੇ ਜਾਂਦੇ ਨੇ ਬਰਗਾੜੀ ਵਿਕੇ ਡੈਵਲ ਕਰਾ ਵਿਕੇ ਕੋਟਕ ਪੂਰਾ ਡਾਂਗਾ ਚੱਲਦੀਆਂ ਨੇ ਲੋਕ ਤਰਾਤਰਾਂ ਕਰਦੇ ਪੈਣੇ ਬਾਦਲਾਂ ਨੂੰ ਅੱਜ ਇਸ ਕੌਮ ਨੇ ਟਕਾਰ ਦਿੱਤਾ ਹੈ ਅੱਜ ਇੱਕ ਘੁੱਟੇ ਦਾ ਦਿੱਤਾ ਹੈ ਤੇ ਕਿਹੜਾ ਸਾ ਤੁਹਾਨੂੰ ਕੀ ਜ਼ਰੂਰਤ ਪਈ ਉਹਨਾਂ ਬਾਦਲਾਂ ਨੂੰ ਕਾਹ ਕਰਨ ਦੀ ਅੱਜ ਬੇਦਬੀ ਦੇ ਦੋਚੀਆਂ ਦੇ ਝੋੜੇ ਵਿੱਚ ਤੁਹਾਨੂੰ ਜਾਣ ਦੀ ਕੀ ਜ਼ਰੂਰਤ ਪਈ ਤੁਸੀਂ ਕੌਮ ਹੋ ਸਪੱਸ਼ਟ ਜਮ ਕਰੋ ਹਾਂਜੀ ਇਸੇ ਨਾਲ ਨਾਲ ਦਾ ਮੇਰਾ ਦੂਸਰਾ ਸਵਾਲ ਵੀ ਦਿਓ ਸਰ ਸਾ ਜ ਤੁਹਾਡੇ ਤੋਂ ਹੈ ਉਸੇ ਕਾਨਫਰੰਸ ਦੇ ਵਿੱਚ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਛਵੀ ਦੇ ਉੱਤੇ ਇੱਕ ਦੋ ਟੀਕਾ ਟਿੱਪਣੀਆਂ ਕੀਤੀਆਂ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਹਾਂ ਉਹਨਾਂ ਨੇ ਇਹ ਕਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਪਾਸੇ ਕਾੜਸਤਵ ਦੀ ਗੱਲ ਕਰਦੇ ਨੇ ਦੂਜੇ ਪਾਸੇ ਸਵਿਧਾਨ ਵੀ ਸੌਂ ਚੁੱਕਦੇ ਨੇ ਮੈਂ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਤੂੰ ਜਦੋਂ ਦੇਸ਼ ਦੀ ਆਜ਼ਾਦੀ ਵਾਸਤੇ ਸੰਘਰਸ਼ ਹੋ ਰਿਹਾ ਸੀ ਜਦੋਂ ਲੜਾਈਆਂ ਚੱਲ ਰਹੀਆਂ ਸੀ ਮੈਂ ਇਹਨੂੰ ਸਮਝਾਉਣਾ ਚਾਹਣਾ ਕਿ ਮੱਧਪਤੀ ਜੀ ਤੁਹਾਨੂੰ ਸਰਦਾਰ ਸਿਮਰਨ ਜੀ ਸਿੰਘ ਮਾਨ ਬਾਰੇ ਗੱਲ ਕਰਨ ਤੋਂ ਪਹਿਲਾਂ ਇਹ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪੜ੍ਹਨਾ ਪਵੇਗਾ ਕਿ ਅੰਗਰੇਜ਼ ਰਾਜ ਵੇਲੇ ਜਿਹੜੇ ਸਾਡੇ ਪਾਰਲੀਮੈਂਟ ਦੇ ਨਮਾਇਦੇ ਬਣਦੇ ਸੀ ਸੋਚ ਚੁੱਕਦੇ ਸੀ ਉਹ ਮਹਾਰਾਣੀ ਦੀ ਸੋਚ ਚੁੱਕਦੇ ਸੀ ਅੰਗਰੇਜ਼ਾਂ ਦੀ ਸੋਚ ਚੁੱਕਦੇ ਸੀ ਜਿਹੜੇ ਅੰਗਰੇਜ਼ਾਂ ਦੀ ਸੋਚ ਚੁੱਕਦੇ ਮਹਾਰਾਣੀ ਦੀ ਸੋਚ ਚੁੱਕ ਕੇ ਪਾਰਲੀਮੈਂਟ ਦੇ ਮੈਂਬਰ ਬਣਦੇ ਸੀ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਦਿੱਤੇ ਜਾਂਦੇ ਸੀ ਉਸ ਵਕਤ ਜਵਾਨ ਰਣ ਲਹਿਰ ਨੂੰ ਮਹਾਤਮਾ ਗਾਂਧੀ ਵਰਗਿਆਂ ਕੋਲ ਬ੍ਰਿਟਿਸ਼ ਪਾਸਪੋਰਟ ਸੀ ਜਿਹੜਾ ਭਗਤ ਸਿੰਘ ਦਾ ਚਾਚਾ ਸੀ ਉਹ ਪੰਜਾਬ ਵਿਧਾਨ ਸਭਾ ਦਾ ਮੈਂਬਰ ਰਿਹਾ ਹੈ ਬਣਿਆ ਸੀ ਚੁਣਿਆ ਗਿਆ ਸੀ ਤੇ ਉਹਨੇ ਵੀ ਉਹੀ ਸੌਂਡ ਕੀਤੀ ਸੀ ਜਿਹੜੇ ਸੁਵਿਧਾਨੀ ਅੱਜ ਤੁਸੀਂ ਦੁਹਾਈ ਦਿੰਦੇ ਜੇ ਉਹਨਾਂ ਨੇ ਉਸ ਵਕਤ ਕ੍ਰਿਯਾਂ ਦੇ ਸੁਧਾਰ ਦੀ ਸੋਚ ਚੁੱਕੀ ਸੀ ਇੰਗਰੀਜਿਅਲੀ ਮਹਾਰਾਣੀ ਦੀ ਸੋਚ ਚੁੱਕੀ ਸੀ ਕਿ ਬੰਗਾਲ ਦੇ ਜਰ ਆਪਾਤਾ ਦਾਗਾ ਭਗਤ ਸਿੰਘ ਦੀ ਕਾਚੇਰੀ 1937 ਤੇ ਫਿਰ ਤੁਸੀਂ ਇਹ ਕਿਉਂ ਗੱਲਾਂ ਕਰਦੇ ਜੇ ਕਿਉਂਕਿ ਭਗਤ ਸਿੰਘ ਤੋਂ ਬਾਅਦ ਜੇ ਅਸੀਂ ਮਹਾਤਮਾ Gandhi ਦੀ ਗੱਲ ਕਰਦੇ ਆ ਜਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਗੱਲ ਕਰਦੇ ਆ ਜਿਹੜੇ ਉਦੋਂ ਆਜ਼ਾਦੀ ਵਾਸਤੇ ਲੜਦੇ ਸੀ ਉਹ ਤਾਂ ਬ੍ਰਿਟਿਸ਼ ਪਾਸਪੋਰਟ ਤੇ ਬ੍ਰਿਟਿਸ਼ ਦੀ ਸੋਚ ਉਪਦੇ ਸੀ ਟਾਈਮ ਮੈਂਬਰ ਬਣਦੇ ਸੀ ਪਾਰਲੀਮੈਂਟ ਜਾ ਕੇ ਬੋਲਦੇ ਸੀ ਸੋ ਪਾਰਲੀਮੈਂਟ ਜਾ ਕੇ ਬੋਲਣ ਵਾਸਤੇ ਸੰਵਿਧਾਨ ਦੀ 100 ਟਿਕੜੀ ਉਸ ਬਰਾਬਰ ਹੈ ਕਿਉਂਕਿ ਇੱਥੇ ਤਾਂ ਸੁਪੀਰ ਬਾਦਲ ਨੇ ਜਦੋਂ ਪਾਰਲੀਮੈਂਟ ਮੈਂਬਰ ਬਣਦੇ ਨੇ ਜਾਂ ਮੁੱਖ ਮੰਤਰੀ ਬਣਦੇ ਨੇ 100 ਦੇ ਵੀ ਚੁੱਕਦੇ ਨੇ ਕਿ ਸਾਰਿਆਂ ਦਾ ਬਰਾਬਰ ਦਾ ਖਿਆਲ ਰੱਖਾਂਗੇ ਸਾਰੀ ਪਰਚਾਰਾ ਖਿਆਲ ਰੱਖਾਂਗੇ ਕਿ ਇਹ ਖਿਆਲ ਰੱਖਦੇ ਨੇ ਜਿਨ੍ਹਾਂ ਦੇ ਰਾਜ ਤੇ ਗੁਰੂ ਗ੍ਰੰਥ ਸਾਹਿਬ ਕਲੀਆਂ ਵਿੱਚ ਰੁੜ ਕੇ ਕਿ ਇਹਨਾਂ ਨੇ ਕੌਮ ਦੇ ਨਾਲ ਖੜੇ ਨੇ ਕਿ ਇਹ ਸਿਖਾਂ ਦੇ ਨਾਲ ਖੜੇ ਨਹੀਂ ਜਿਹੜੇ મોદી ਜਿਨੇ ਇਕਤਾ ਤੇ ਅਖੰਡਤਾ ਦੀ ਸੋਚ ਟੱਪੀ ਹੈ ਭਾਰਤ ਦੇ ਇਕਤਾ ਤੇ ਅਖੰਡਤਾ ਦੀ ਜਿਹੜਾ ਚੀਨ ਨੂੰ ਇੰਨਾ ਵੱਡਾ ਇਲਾਕਾ મોદી ਨੇ ਦੇ ਦਿੱਤਾ ਉਹ ਸੌਂ ਦੇ ਘਰੋਂਤਾ ਜਿਹੜੀ ਕੌਮ ਆਪਣੀ ਆਜ਼ਾਦੀ ਲਈ ਲੜਦੀ ਪਈ ਜੀ ਮਜਬੂਰੀ ਵਾਸਤੇ ਉਹਨਾਂ ਨੂੰ ਸੌਂਾ ਚੁਕਣੀਆਂ ਪਈਆਂ ਨੇ ਪਰ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਪਾਰਲੀਮੈਂਟ ਤੇ ਜਾਣਾ ਪੈਂਦਾ ਕਿਉਂਕਿ ਜਿਸ ਦੇਸ਼ ਵਿੱਚ ਅਸੀਂ ਕਾਨੂੰਨ ਦੇ ਵਿੱਚ ਰਹਿ ਰਹੇ ਹਾਂ ਜੇਕਰ ਅੱਜ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਖੱਬੇ ਪਾਸੇ ਜਿਹੜਾ ਚੱਲਣ ਦਾ ਬਣਿਆ ਸੱਜੇ ਆਪਣਾ ਰਸਤੇ ਵਿੱਚ ਜਾ ਰਹੇ ਜੀ ਅਸੀਂ ਉਲਟ ਉਸ ਕਾਨੂੰਨ ਤੋਂ ਜਾਵਾਂਗੇ ਸਾਡਾ ਐਕਸੀਡੈਂਟ ਹੋਵੇਗਾ ਸਾਨੂੰ ਮਜਬੂਰਨ ਉਸ ਕਾਨੂੰਨ ਨੂੰ ਮੰਨ ਕੇ ਛੜਕਤੇ ਤੁਰਨਾ ਪੈਗਾ ਇਹ ਸਾਡੀ ਮਜਬੂਰੀ ਹੈ ਸੌ ਚੁੱਕਰੀ ਨਾ ਕਿ ਸਾਡਾ ਤੁਹਾਡੇ ਵਰਗੂ ਸੌ ਕੇ ਤੁਸੀਂ ਤਾਂ ਲਫਾਫਿਆਂ ਦੇ ਮੰਤਰੀ ਬਣਨ ਦੇ ਵਾਸਤੇ ਮੋਦੀ ਦੇ ਪੈਰਾਂ ਵਿੱਚ ਜਾ ਕੇ ਡਿੱਗ ਪਈ ਸੀ ਨਾਲ ਸਿਮਰਤ ਕੌਰ ਬਾਦਲ ਜਿਹੜੀ ਲਫਾਫਾ ਮੰਤਰੀ ਬਣੀ ਰਹੀ ਤੁਹਾਡੀ ਅਜੇ ਤੱਕ ਕੌਮ ਨੂੰ ਦੇਣ ਕੀ ਹੈ ਸੋਚ ਕਿ ਕੋਈ ਵੱਡੀ ਗੱਲ ਨਹੀਂ ਕਿਉਂਕਿ ਅਸੀਂ ਆਪਣੀ ਕੌਮ ਵਾਸਤੇ ਸੌਂ ਟੁਕਦੇ ਆਂ ਸਰਦਾਰ ਸਿਮਰਜੀਤ ਸਿੰਘ ਮਾਨ ਪਾਰਲੀਮੈਂਟ ਮੈਂਬਰ ਕੌਮ ਵਾਸਤੇ ਬਣਦੇ ਨੇ ਕੌਮ ਦੀ ਗੱਲ ਕਰਵਾਸਤੇ ਬਣਦੇ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕੀ ਫਤਿਹ ਦਾਦੀ ਦੇ ਰੱਖਣ ਪੁੰਨਿਆਂ ਦੇ ਮੌਕੇ ਤੇ ਅਕਾਲੀ ਦਲ ਦੇ ਵੱਲੋਂ ਬਾਬਾ ਬਕਾਲਾ ਦੇ ਵਿੱਚ ਵੱਡੀ ਜਿਹੜੀ ਪ੍ਰੈਸ ਵੱਡੀ ਜਿਹੜੀ ਮੀਟਿੰਗ ਕੀਤੀ ਗਈ ਸੀ ਜਿੱਥੇ ਰੈਲੀ ਕੀਤੀ ਗਈ ਸੀ ਜਿਸ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਸਿਮਰਜੀਤ ਸਿੰਘ ਮਾਨ ਨੂੰ ਲੈ ਕੇ ਕਈ ਸ਼ਬਦੀ ਹਮਲੇ ਕੀਤੇ ਗਏ ਤੇ ਉੱਥੇ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਅਮਰਤਪਾਲ ਬਾਰੇ ਵੀ ਕਈ ਤਰ੍ਹਾਂ ਦੀ ਬਿਆਨਬਾਜ਼ੀ ਦਿੱਤੀ ਗਈ ਇਹ ਉਹਨਾਂ ਨੇ ਕਿਹਾ ਸੀ ਕਿ ਅਮਰਤਪਾਲ ਨੂੰ ਹਜੇ ਜੇਲ੍ਹ ਗਏ ਨੂੰ 1.5 ਸਾਲ ਹੀ ਹੋਇਆ ਜਿਹੜੇ ਬੰਦੀ ਸਿੰਘਾਂ ਜਿੰਨੀ ਅਮਰਤਪਾਲ ਦੀ ਉਮਰ ਹੁਣ ਹੋਈ ਆ ਉਹਨਾਂ ਟਾਈਮ ਉਹਨਾਂ ਬੰਦੀ ਸਿੰਘਾਂ ਨੂੰ ਜੇਲ੍ਹ ਦੇ ਵਿੱਚ ਹੋ ਗਏ ਉਹ ਤਾਂ ਰਿਹਾਈ ਨਹੀਂ ਮੰਗਣੀ ਕਰਦੇ ਪਰ ਅਮਰਤਪੁਰ ਨੂੰ ਘਰ ਆਉਣ ਦਾ ਚਾਹ ਜਿਹੜਾ ਚੜ੍ਹਿਆ ਦੀ ਬਾਹਰ ਆਉਣ ਲਈ ਚਿੱਠੀਆਂ ਤੱਕ ਉਹ ਲਿਖ ਰਹੇ ਨੇ ਹਰ ਦੁਰ ਜਿਹਦੇ ਚੱਲ ਨੇ ਲਗਾਤਾਰ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਹਰ ਤਰ੍ਹਾਂ ਕੋਈ ਨਾ ਕੋਈ ਵੱਡਾ ਜਿਹਾ ਬਿਆਨ ਦਿੱਤਾ ਜਾ ਰਿਹਾ ਕਿਉਂਕਿ ਅਕਾਲੀ ਦਲ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਲਗਾਤਾਰ ਘੇਰ ਦਿਖਾਈ ਦੇ ਰਹੀਆਂ ਉੱਤੀ ਅਕਾਲੀ ਦਲ ਅੰਮ੍ਰਿਤਸਰ ਦੇ ਹੁਣ ਜੂਤ ਪ੍ਰਧਾਨ ਆ ਇਹਨਾਂ ਦਾ ਕਹਿਣਾ ਹੈ ਕਿ ਸੁਖਵੀਰ ਸਿੰਘ ਬਾਦਲ ਜਿਹੜੀ ਅਕਾਲੀ ਦਲ ਪਾਰਟੀ ਨੂੰ ਮਿਲ ਕੇ ਰਹੇ ਨੇ ਖਤਮ ਕਰਕੇ ਦਿੱਤਾ ਤੁਸੀਂ ਦੇਖ ਸਕਦੇ ਹੋ ਕਿਵੇਂ ਅਕਾਲੀ ਦਲ ਆਏ ਜਿਹੜਾ ਗਰਾਫ ਹੈ ਅਕਾਲੀ ਦਲ ਦਾ ਡਾਊਨ ਹੋ ਰਿਹਾ ਜੱਜਦਾਰ ਜ਼ਿੰਮੇਵਾਰ ਸਿੱਧੇ ਤੌਰ ਤੇ ਸੁਖਵੀਰ ਸਿੰਘ ਬਾਦਲਾ ਕਿਉਂਕਿ ਇਹਨਾਂ ਦੇ ਵੱਲੋਂ ਆਪਣੀ ਸਰਕਾਰ ਦੇ ਸਮੇਂ ਹੋਈਆਂ ਬੇਅਤਮੀਆਂ ਦਾ ਇਹਨਾਂ ਦਾ ਮੁੱਖ ਜਿਹੜਾ ਹੱਥ ਹੈ ਸੁਖਵੀਰ ਸਿੰਘ ਬਾਦਲਾ ਉਹਨਾਂ ਦਾ ਉੱਥੇ ਹੀ ਤੇ ਉੱਥੇ ਅਕਾਲੀ ਦਲ ਯੂਥ ਜਿਹੜਾ ਪ੍ਰਧਾਨ ਹੈ ਨਾ ਅਕਾਲੀ ਦਲ ਨੰਬਰ ਸਰਦੇ ਉਹਨਾਂ ਦਾ ਕਹਿਣਾ ਹੈ ਕਿ ਸੁਖਵੀਰ ਸਿੰਘ ਬਾਦਲ ਨੇ ਜਿਹੜੇ ਜੱਥੇਦਾਰ ਨੇ ਜਿਹਨੂੰ ਅਸੀਂ ਜੱਥੇਦਾਰ ਮੰਨਦੇ ਹਾਂ ਜੱਥਰ ਹਵਾਲਾ ਨੂੰ ਉਹਨਾਂ ਨੂੰ ਸੁਖਵੀਰ ਸਿੰਘ ਬਾਦਲਾ ਜਿਹੜਾ ਕਾਤਲ ਦੱਸਦਾ ਹੈ